ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਲਾਈਕ, ਸ਼ੇਅਰ, ਚੈਨਲ ਨੂੰ subscribe ਜ਼ਰੂਰ ਕਰੋ ਜੀ। ਅੱਜ ਆਪਾਂ ਚੱਲੇ ਹਾਂ ਜੀ ਮਸ਼ੀਨ ਦੇਖਣ। ਦੇਖਦੇ ਹਾਂ ਜੇ ਪਸੰਦ ਆ ਗਈ ਤਾਂ ਫਿਰ ਆਪਾਂ ਲੈ ਆਉਣੀ ਆ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਮਸ਼ੀਨ ਜੀ। ਚਲੋ ਜੀ, ਚੱਲਦੇ ਹਾਂ।
ਬ੍ਰੇਕ ਦਾ ਹੁੰਦਾ ਤਾਂ ਬ੍ਰੇਕ ਦਾ ਕਰਵਾ ਦਿਓ, ਠੀਕ ਹੈ।
ਹਾਂਜੀ ਵੀਰ ਜੀ। ਮੈਂ ਬਲਵਿੰਦਰ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਤੋਂ ਬੋਲ ਰਿਹਾ। ਮੈਂ ਕੰਬਾਈਨ ਇਹਨਾਂ ਨੂੰ ਸਾਰੇ ਕਾਗਜ਼ ਪੱਤਰ ਕਲੀਅਰ ਅੱਜ ਦੇ ਦਿੱਤੇ ਆ। ਅੱਜ ਤੋਂ ਜ਼ਿੰਮੇਵਾਰੀ ਇਹਨਾਂ ਦੀ ਆ। ਇਦੋਂ ਪਹਿਲਾਂ ਮੇਰੀ ਸੀਗੀ, ਮੈਨੂੰ ਸਾਰੀ ਪੇਮੈਂਟ ਇਹਨਾਂ ਨੇ ਦੇ ਦਿੱਤੀ ਆ।
ਤਰੀਕ ਦੱਸ ਦਿਓ ਅੱਜ ਦੀ।
ਤਰੀਕ ਅੱਜ 3/3/2025।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਜੀ, ਆਹ ਮਸ਼ੀਨ ਲਿਆਂਦੀ ਜੀ ਆਪਾਂ। ਦੇਖੋ, ਦੱਸਿਓ ਕਿੱਦਾਂ ਲੱਗੀ ਤੁਹਾਨੂੰ ਕੰਡੀਸ਼ਨ ਇਹਦੀ ਤੇ ਕਿੰਨਾ ਮਾਡਲ ਹੋ ਸਕਦੀ ਹੈ, ਦੱਸਿਓ ਜੀ। ਬਾਸਕਟ ਬੂਸਕਟ, ਥ੍ਰੈਸ਼ਰ ਥ੍ਰੂਸ਼ਰ ਲਾ ਲਿਆ, SMS ਲੱਗਾ। ਦੇਖੋ ਜੀ, ਕਟਰ ਤੇ ਮੋਟਰ ਆ, ਛੇਆਂ ਪੈਪਾਂ ਵਾਲੀ ਰੀਲ ਆ, ਛੇਆਂ ਪੈਪਾਂ ਵਾਲੀ ਰੀਲ ਆ। ਦੇਖੋ ਜੀ, ਇਹ ਮਸ਼ੀਨ ਲਿਆਂਦੀ ਆ ਆਪਾਂ। ਦੱਸਿਓ ਜੀ ਕਿੱਦਾਂ ਦੀ ਤੁਹਾਨੂੰ ਇਹਦੀ ਹਾਲਤ ਲੱਗੀ ਤੇ ਕਿੰਨਾ ਮਾਡਲ ਹੋ ਸਕਦੀ ਹੈ। ਦੇਖੋ ਜੀ, ਛੇਆਂ ਪੈਪਾਂ ਵਾਲੀ ਰੀਲ ਆ, 16 ਇੰਚੀ ਔਗਰ ਆ, ਕਟਰ ਤੇ ਮੋਟਰ ਆ, ਕਟਰ ਤੇ ਮੋਟਰ ਆ ਤੇ SMS ਨਾਲ ਆ, ਇੰਜਨ ਪੇਟੀ ਬੰਦ ਆ। ਦੇਖੋ ਜੀ, ਬਾਕੀ ਤੁਸੀਂ ਟਾਇਰ ਦੇਖ ਲਓ। ਇਹ ਆਪਾਂ ਲਿਆਂਦੀ ਆ ਇਹ ਮਸ਼ੀਨ। ਬਾਕੀ ਹੁਣ ਤੁਸੀਂ ਦੱਸਿਓ ਕਿੰਨਾ ਮਾਡਲ ਹੋ ਸਕਦੀ ਆ ਤੇ ਕਿੰਨੇ ਦੀ ਆਪਾਂ ਲਿਆਂਦੀ ਹੋਊਗੀ, ਫਿਰ ਆਪਾਂ ਤੁਹਾਨੂੰ ਦੱਸਾਂਗੇ ਬਾਅਦ ਵਿੱਚ। ਆਹ ਦੇਖੋ ਜੀ, ਪ੍ਰੈਸ਼ਰ ਵਾਲੀਆਂ ਬ੍ਰੇਕਾਂ, ਏਅਰ ਵਾਲੀਆਂ ਡਿਸਕ ਬ੍ਰੇਕਾਂ। ਹੁਣ ਆ ਗਈ, ਮੈਂ ਵਿਹਲਾ ਹੀ ਸੀਗਾ, ਫੀਡਰ ਦੀ ਚੈਨ ਬਾਹਰ ਕੱਢਤੀ ਆ। ਦੇਖੋ, ਫੇਰ ਥੋੜ੍ਹੇ ਦਿਨਾਂ 'ਚ ਦੇਖਾਂਗੇ, ਫੇਰ ਹੁਣ ਰਿਪੇਅਰ ਕਰਾਂਗੇ ਇਹਦੀ ਸ਼ੁਰੂ। ਬਾਕੀ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਕਿੰਨਾ ਮਾਡਲ ਮਸ਼ੀਨ ਹੋਊਗੀ।
ਤੇ ਕਿੰਨੇ ਕੁ ਦੀ ਹੋ ਸਕਦੀ ਹੈ ਇਹ, ਦੱਸਿਓ ਜੀ। ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਆਪਾਂ ਦੱਸ ਦੇਵਾਂਗੇ। ਬਸ ਹੁਣ ਆਪਾਂ ਇਹ ਥੋੜ੍ਹੇ ਦਿਨਾਂ ਦੀ ਰਿਪੇਅਰ ਕਰਨੀ ਸ਼ੁਰੂ ਕਰ ਦੇਣੀ ਆ। ਬਾਕੀ ਵੀ ਤੁਹਾਨੂੰ ਆਪਾਂ ਅਗਲੇ ਬਲੌਗ 'ਚ ਦਿਖਾਵਾਂਗੇ ਜੀ। ਇੰਜਨ ਪੇਟੀ ਬੰਦ ਹੈ ਜੀ, ਲਾਲ ਹਿੰਨੋ।